ਸਰਕਾਰ ਜੀ, ਕੇਂਦਰ ਦੀ ਸਰਕਾਰ ਤੇ ਸੂਬਾ ਸਰਕਾਰਾਂ ਮਿਲ ਕੇ ਦੋਵੇਂ ਇਹ ਕਿਸਾਨਾਂ ਨੂੰ ਖਲਨਾਇਕ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੀਆਂ ਵਾ। ਵੇਖੋ, 51% ਜਿਹੜਾ ਪ੍ਰਦੂਸ਼ਣ ਆ, ਉਹ ਵੱਡੀਆਂ ਇੰਡਸਟਰੀਆਂ ਕਰ ਰਹੀਆਂ ਵਾ, ਉਧਰ ਸਰਕਾਰ ਦਾ ਧਿਆਨ ਨਹੀਂ ਆ। ਬਾਕੀ 25-26% ਆਵਾਜਾਈ ਦੇ ਸਾਧਨ ਕਰ ਰਹੇ ਆ ਤੇ ਹੋਰ ਵੀ ਜਿਹੜੇ ਕਈ ਸਾਧਨ ਹੈਗੇ ਆ ਜਿਹੜੇ ਪੋਲਿਊਸ਼ਨ ਜ਼ਿਆਦਾ ਕਰ ਰਹੇ ਆ। ਸਿਰਫ ਕਿਸਾਨ 5-7% ਸਿਰਫ ਪੋਲਿਊਸ਼ਨ ਵੱਧ ਤੋਂ ਵੱਧ ਹੁੰਦਾ, ਪਰ ਉਹ ਸਰਕਾਰ ਨਜਾਇਜ਼ ਤੌਰ ਤੇ ਧੱਕੇ ਨਾਲ ਹੀ ਇਹ ਤੇ ਸਰਕਾਰਾਂ ਕਿਸਾਨਾਂ ਤੇ ਪਰਚੇ ਕਰ ਰਹੀਆਂ ਵਾ ਤੇ ਸਰਕਾਰਾਂ ਇਹਨਾਂ ਨੂੰ ਕਿਸਾਨਾਂ ਨੂੰ ਬਦਨਾਮ ਕਰ ਰਹੀਆਂ। ਅਸਲ ਮੁੱਦਿਆਂ ਤੋਂ ਭਟਕਾ ਕੇ ਇਹਨਾਂ ਨੂੰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ।
ਕੀ ਤੁਹਾਡੀ ਮੰਗ ਹੈ ਕਿ ਕਦੋਂ ਪਰਾਲੀ ਬੰਦ ਹੋਊਗੀ?
ਸਾਡੀ ਮੰਗ ਇਹ ਆ ਜੀ, ਸਰਕਾਰ ਦਾ ਇਹ ਸੁਪਰੀਮ ਕੋਰਟ ਦੇ 2019-20 ਦਾ ਆਰਡਰ ਆ, ਨਹੀਂ ਤੇ ਅਸੀਂ ਉਹ ਦੇ ਵੀ ਸਕਦੇ ਹਾਂ। ਉਹਦੇ ਵਿੱਚ ਕਿਹਾ ਗਿਆ ਵਾ ਸੁਪਰੀਮ ਕੋਰਟ ਨੇ ਵੀ ਕਿਸਾਨਾਂ ਨੂੰ ਇੱਕ ਕਿੱਲੇ ਦਾ 6000 ਰੁਪਇਆ ਦਿੱਤਾ ਜਾਵੇ, 200 ਰੁਪਇਆ ਪ੍ਰਤੀ ਕੁਇੰਟਲ ਦਾ ਦਿੱਤਾ ਜਾਵੇ, ਪਰ ਸਰਕਾਰ ਅਜੇ ਤੱਕ ਉਹ ਦੇਣ 'ਚ ਨਾਕਾਮ ਹੋਈ ਆ। ਬਾਕੀ ਕੋਈ ਮਸ਼ੀਨਰੀ ਨਹੀਂ ਸਰਕਾਰ ਨੇ ਆਪਣੇ ਕੋਈ ਉਪਲਬਧ ਕਰਾਈ ਤੇ ਉਹਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਪੂਰੀ ਤਰ੍ਹਾਂ ਦੋਸ਼ੀ ਆ, ਕਿਸਾਨ ਦੋਸ਼ੀ ਨਹੀਂ ਹੈਗੇ। ਸਰਕਾਰ ਜੀ, ਕੇਂਦਰ ਦੀ ਸਰਕਾਰ ਤੇ ਸੂਬਾ ਸਰਕਾਰਾਂ ਮਿਲ ਕੇ ਦੋਵੇਂ ਇਹ ਕਿਸਾਨਾਂ ਨੂੰ ਖਲਨਾਇਕ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੀਆਂ ਵਾ। ਵੇਖੋ, 51% ਜਿਹੜਾ ਪ੍ਰਦੂਸ਼ਣ ਆ, ਉਹ ਵੱਡੀਆਂ ਇੰਡਸਟਰੀਆਂ ਕਰ ਰਹੀਆਂ ਵਾ, ਉਧਰ ਸਰਕਾਰ ਦਾ ਧਿਆਨ ਨਹੀਂ ਆ। ਬਾਕੀ 25-26% ਆਵਾਜਾਈ ਦੇ ਸਾਧਨ ਕਰ ਰਹੇ ਆ ਤੇ ਹੋਰ ਵੀ ਜਿਹੜੇ ਕਈ ਸਾਧਨ ਹੈਗੇ ਆ ਜਿਹੜੇ ਪੋਲਿਊਸ਼ਨ ਜ਼ਿਆਦਾ ਕਰ ਰਹੇ ਆ। ਸਿਰਫ ਕਿਸਾਨ 5-7% ਸਿਰਫ ਪੋਲਿਊਸ਼ਨ ਵੱਧ ਤੋਂ ਵੱਧ ਹੁੰਦਾ, ਪਰ ਉਹ ਸਰਕਾਰ ਨਜਾਇਜ਼ ਤੌਰ ਤੇ ਧੱਕੇ ਨਾਲ ਹੀ ਇਹ ਤੇ ਸਰਕਾਰਾਂ ਕਿਸਾਨਾਂ ਤੇ ਪਰਚੇ ਕਰ ਰਹੀਆਂ ਵਾ ਤੇ ਸਰਕਾਰਾਂ ਇਹਨਾਂ ਨੂੰ ਕਿਸਾਨਾਂ ਨੂੰ ਬਦਨਾਮ ਕਰ ਰਹੀਆਂ। ਅਸਲ ਮੁੱਦਿਆਂ ਤੋਂ ਭਟਕਾ ਕੇ ਇਹਨਾਂ ਨੂੰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ।
ਕੀ ਤੁਹਾਡੀ ਮੰਗ ਹੈ ਕਿ ਕਦੋਂ ਪਰਾਲੀ ਬੰਦ ਹੋਊਗੀ?
ਸਾਡੀ ਮੰਗ ਇਹ ਆ ਜੀ, ਸਰਕਾਰ ਦਾ ਇਹ ਸੁਪਰੀਮ ਕੋਰਟ ਦੇ 2019-20 ਦਾ ਆਰਡਰ ਆ, ਨਹੀਂ ਤੇ ਅਸੀਂ ਉਹ ਦੇ ਵੀ ਸਕਦੇ ਹਾਂ। ਉਹਦੇ ਵਿੱਚ ਕਿਹਾ ਗਿਆ ਵਾ ਸੁਪਰੀਮ ਕੋਰਟ ਨੇ ਵੀ ਕਿਸਾਨਾਂ ਨੂੰ ਇੱਕ ਕਿੱਲੇ ਦਾ 6000 ਰੁਪਇਆ ਦਿੱਤਾ ਜਾਵੇ, 200 ਰੁਪਇਆ ਪ੍ਰਤੀ ਕੁਇੰਟਲ ਦਾ ਦਿੱਤਾ ਜਾਵੇ, ਪਰ ਸਰਕਾਰ ਅਜੇ ਤੱਕ ਉਹ ਦੇਣ 'ਚ ਨਾਕਾਮ ਹੋਈ ਆ। ਬਾਕੀ ਕੋਈ ਮਸ਼ੀਨਰੀ ਨਹੀਂ ਸਰਕਾਰ ਨੇ ਆਪਣੇ ਕੋਈ ਉਪਲਬਧ ਕਰਾਈ ਤੇ ਉਹਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਪੂਰੀ ਤਰ੍ਹਾਂ ਦੋਸ਼ੀ ਆ, ਕਿਸਾਨ ਦੋਸ਼ੀ ਨਹੀਂ ਹੈਗੇ।